ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਰਗਾੜੀ ਖੜੇ ਆ ਜੀ, ਸਾਡੇ ਪਿੰਡ ਦੇ ਮੁੰਡੇ ਖਾਲਸਾ ਪਵਿੱਤਰ ਸਰਦਾਈ ਬਹੁਤ ਵਧੀਆ ਲੱਗਿਆ ਯਾਰ। ਦੇਸੀ ਐਨਰਜੀ ਡਰਿੰਕ ਆ ਬਈ। ਥੋੜੀ ਥਕਾਵਟ ਜੀ ਹੋਈ ਪਈ ਸੀ, ਮੈਂ ਤਾਂ ਅਚਾਨਕ ਹੀ ਆ ਗਿਆ, ਪਹਿਲੇ ਦਿਨ ਆਇਆ ਸੀਗਾ। ਮੈਂ ਦੇਖਿਆ, ਮੈਂ ਤਾਂ ਆਪਣੇ ਪਿੰਡ ਦੇ ਬੰਦੇ ਆ ਯਾਰ। ਬਹੁਤ ਵਧੀਆ। ਘਰੋਂ ਬਣਾ ਕੇ ਲਿਆਉਣੇ ਆ ਵੀਰੇ ਇਹ?
ਇੱਕ ਵਾਰ ਤਾਂ ਘਰੋਂ ਬਣਦਾ ਬਈ, ਬਾਕੀ ਇੱਥੇ ਰਗੜਦੇ
ਬਾਕੀ ਇੱਥੇ ਰਗੜਦੇ ਆ ਨਾ।
ਸਵੇਰ ਮਾਰਨਿੰਗ ਕੰਮ ਸ਼ੁਰੂ ਕਰਨਾ ਹੁੰਦਾ ਨਾ।
ਹਾਂ।
ਇੱਕ ਵਾਰ ਤਾਂ ਘਰੋਂ ਬਣਾ
ਇਹ ਮੁੰਡਾ ਕਮੈਂਟੇਟਰ ਵੀ ਆ ਕਬੱਡੀ ਦਾ, ਤੇ ਨਾਲ ਬਈ ਇਹ ਕੰਮ ਕਰਦੇ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ, ਬਹੁਤ ਚੰਗੀ ਗੱਲ ਹੈ। ਮੈਂ ਤਾਂ ਯਾਰ ਅੱਜ ਅੱਜ ਹੀ ਮੈਨੂੰ ਤਾਂ ਪਤਾ ਲੱਗਿਆ, ਅੱਜ ਆ ਕੇ ਅਚਾਨਕ ਖੜਾ ਇੱਥੇ ਤੇ ਬਹੁਤ ਵਧੀਆ, ਬਹੁਤ ਸਵਾਦ ਯਾਰ, ਇੰਨਾ ਵਧੀਆ ਯਾਰ ਟੇਸਟ ਲੱਗਿਆ ਯਾਰ। ਕਹਿੰਦਾ ਚੰਗੀਆਂ ਚੀਜ਼ਾਂ ਨੂੰ ਤਾਂ ਪ੍ਰਮੋਟ ਵੀ ਕਰਨਾ ਚਾਹੀਦਾ। ਮੈਂ ਕਿਹਾ ਮੈਂ ਵੀਡੀਓ ਬਣਾਉਣਾ ਤੁਹਾਡੀ ਬਈ ਯਾਰ, ਤੇ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ, ਪੀ ਕੇ ਦੇਖਿਓ ਯਾਰ। ਆਹ ਚੀਜ਼ਾਂ ਪਾਈਆਂ ਹੁੰਦੀਆਂ ਰਾਜਵੀਰ, ਆਹ ਚੀਜ਼ਾਂ ਪਾਈਆਂ ਹੁੰਦੀਆਂ ਵੀਰੇ?
ਹਾਂ, ਸਾਰੀਆਂ ਹੀ ਬਈ, ਇਹ ਅੱਠ ਨੌ ਪ੍ਰਕਾਰ ਦੇ।
ਹਾਂ, ਕਿਉਂਕਿ ਆਪਾਂ ਯਾਰ ਆਪਦੇ ਸਰੀਰ ਵਾਸਤੇ ਚੰਗੀ ਚੀਜ਼ ਪਾਓ। ਆਪਦੀ ਮਸ਼ੀਨਰੀ ਆ ਨਾ ਜਿਹੜੀ ਆਪਣੀ, ਉਹ ਚੰਗੀ ਚੀਜ਼ ਭਾਲਦੀ ਆ। ਤੇ ਮੈਨੂੰ ਬਹੁਤ ਵਧੀਆ ਲੱਗਿਆ ਯਾਰ। ਤੇ ਗਲਾਸ ਕੀ ਕੀ ਰੇਟ ਆ ਵੀਰੇ?
ਛੋਟਾ ਵੀਹ ਦਾ ਬਈ, ਫਿਰ ਚਾਲੀ ਦਾ, ਫਿਰ ਵੱਡਾ ਸੱਠ ਦਾ ਬਈ।
ਠੀਕ ਹੈ, ਠੀਕ ਹੈ ਜੀ। ਬਰਗਾੜੀ ਆ ਇਹ ਆਪਣਾ, ਬੁਰਜਵਾਰ ਸਿੰਘ ਵਾਲਾ ਰੋਡ ਆ ਨਾਲ। ਲੈ ਵੀ ਦੋਨੇ ਭਰਾ ਹੈਗੇ ਆ। ਆਇਆ ਵੀਰੇ, ਪੜ੍ਹੇ ਲਿਖੇ ਮੁੰਡੇ ਆ ਬਈ। ਕਿੰਨੇ ਪੜ੍ਹਿਆ?
ਡਿਪਲੋਮਾ ਕੀਤਾ ਜੀ ਕੈਮੀਕਲ ਇੰਜੀਨੀਅਰਿੰਗ।
ਡਿਪਲੋਮਾ ਕੀਤਾ ਮੁੰਡੇ ਦਾ ਕੈਮੀਕਲ ਇੰਜੀਨੀਅਰਿੰਗ। ਤੇ ਵਧੀਆ ਕੰਮ ਆ ਯਾਰ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਨਾ ਦਸਾਂ ਨੌਂ ਦੀ ਕਰਤੱਵ ਬਾਹਰ ਵੀ ਜਾ ਕੇ ਕਰਦੇ ਹੀ ਆ।